ਕਾਕਾ ਗੱਲ ਸੁਣ, ਪਿੱਛੇ ਆ ਜਾ, ਪਿੱਛੇ ਆ ਜਾ।
ਆ ਭਾਈ ਇੱਥੇ ਅੜਫਸ ਹੋ ਰਹੀ ਆ ਪ੍ਰਸ਼ਾਸਨ ਦੇ ਨਾਲ,
ਓਏ ਮੇਰੀ ਸੁਣ ਲੈ ਹੁਣ, ਸੁਣ ਜਾ ਮੇਰੀ ਆਵਾਜ਼। ਮੈਂ ਕਹਿਣਾ ਵਾਲੀਆ ਸਾਹਿਬ, ਇਹ ਪੁਰਾਣੇ ਬੰਨੇ ਅਸੀਂ ਜੇ ਕਿਹਾ ਤੇ ਮਾਰ ਕੇ ਚੱਲ ਜਾਣਾ ਈ।
ਅਜੇ ਵੀ ਟਾਈਮ ਹੈ।
ਤੂੰ ਮਾਰਨਾ ਤੇ ਪਿੱਛੇ ਹਟ ਜਾ ਫਿਰ, ਪਿੱਛੇ ਹਟ ਜਾ, ਪਿੱਛੇ ਹਟ ਜਾ, ਪਿੱਛੇ ਹਟ ਜਾ।
ਨਹੀਂ, ਪਿਆਰ ਨਾਲ ਫਿਰ ਇਹ ਕੋਈ ਤਰੀਕਾ ਥੋੜਾ ਆ। ਕਿਹੜੇ ਵੇਲੇ ਤੋਂ ਬੈਠੇ ਅਸੀਂ? ਅਸੀਂ ਬੈਠੇ ਕਦੋਂ ਦੇ ਆ?
ਉਹਨਾਂ ਫੇਰ ਨਹੀਂ ਨਹੀਂ ਠੀਕ।
ਅਸੀਂ ਬੈਠੇ ਕਦੋਂ ਦੇ ਆ? ਨਹੀਂ, ਮੈਨੂੰ ਤੁਹਾਨੂੰ ਨਹੀਂ ਪਤਾ ਮੇਰਾ, ਤੁਹਾਨੂੰ ਨਹੀਂ ਪਤਾ ਮੇਰਾ।
ਵਾਲੀਆ ਸਾਹਿਬ, ਪਿੱਛੇ ਹਟੋ, ਪਿੱਛੇ ਹਟੋ, ਤੁਸੀਂ ਪਿੱਛੇ ਹਟੋ। ਹਾਂ, ਅਸੀਂ ਜਾਵਾਂਗੇ ਫੇਰ ਦੱਸਿਓ।
ਆਹੋ, ਇੱਥੇ ਅਸੀਂ ਪੱਠੇ ਵੱਢਦੇ ਨਹੀਂ ਆ ਗਏ।
ਉਹ ਨਹੀਂ, ਮੈਂ ਕੀ ਆਖਿਆ? ਵਾਲੀਆ ਸਾਹਿਬ, ਪਿੱਛੇ ਹਟੋ, ਨਹੀਂ ਜਾਂਦੇ,
ਤੁਹਾਨੂੰ ਵੀ ਨਹੀਂ ਪਛਾਣ।
ਪਿੱਛੇ ਹਟੋ ਤੁਸੀਂ। ਮੈਂ ਕਹਿੰਦਾ ਹੀ ਰੁਕ ਜਾਂਗੇ, ਇਹ ਐਡਾ ਭਰੋਸਾ ਨਹੀਂ ਨਾ ਹੈਗਾ।
ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਨੂੰ ਦੱਸੋ ਇਹਨਾਂ ਨੂੰ, ਅਸੀਂ ਫੁੱਦੂ ਨਹੀਂ ਹੈਗੇ।
ਇਹ ਗੱਲ ਗਲਤ ਆ। ਮੈਂ ਨਾ ਮੈਂ ਨਾ ਮੈਂ ਨਾ ਮੈਂ ਨਾ ਪਿੱਛੇ ਹਟ ਜਾ।
ਕਿਹੜੇ ਮੁੰਡੇ ਪਿੱਛੇ?
ਆ ਸਾਡੇ ਵੇਖ, ਇਹ ਨਹੀਂ ਗੱਲ ਹੈਗੀ, ਇਹ ਨਹੀਂ, ਅਸੀਂ ਕਹਿ ਤੇਰੇ ਰੁਕ ਲਓ। ਹੁਣ ਅਸੀਂ ਤੋੜੀ ਨਹੀਂ ਨਾਕਾ।
ਇਹਨੂੰ ਸ਼ੇਅਰ ਕਰਦੇ ਰਹੇ ਇੱਥੇ ਅਜਨਾਲਾ।
ਆਹ ਗੱਲ ਗਲਤ ਆ ਵੀ ਜੇ ਗਲਤ, ਮੈਂ ਨਾ ਪਿੱਛੇ ਹਟ ਜਾ, ਤੂੰ ਸਾਨੂੰ ਜਾਣਦਾ ਨਹੀਂ। ਨਹੀਂ ਵਾਲੀਆ ਸਾਹਿਬ, ਪਹਿਲੀ ਵਾਰ ਪੈਚ ਪਿਆ। ਮੈਂ ਨਾ ਪਿੱਛੇ ਹਟ ਜਾ, ਨਹੀਂ ਅਸੀਂ ਅੱਗੇ ਵਧਦੇ। ਆ ਮੰਨ ਲਈ ਇਹਦਾ।
ਚਲੋ ਫਿਰ ਪਿੱਛੇ ਚੱਲ ਜਾਓ, ਚੱਲ ਜਾਓ ਪਿੱਛੇ ਫਿਰ।
ਪਿੱਛੇ ਹਟ ਜਾ, ਫਿਰ ਪਿੱਛੇ ਹਟ ਜਾ, ਪਿੱਛੇ। ਉਹ ਕਾਕਾ ਗਾੜੀ ਨੀ ਜਾਣਾ, ਪਿੱਛੇ ਹਟ ਜਾਓ, ਆਪਣੇ ਪਿਛਾਓ, ਪਿੱਛੇ ਹਟ ਜਾਓ, ਪਿੱਛੇ ਹਟੋ, ਪਿੱਛੇ ਹਟੋ।
ਭਗਵੰਤ ਮਾਨ, ਭਗਵੰਤ ਮਾਨ ਸਰਕਾਰ ਇਸ ਟਾਈਮ ਦੇ ਉੱਤੇ ਤਾਂ ਵੇਖ ਸਕਦੇ।
ਉਹ ਕਾਕਾ ਗਾਂਹ ਨਹੀਂ ਜਾਣਾ, ਗਾਂਹ ਨਹੀਂ ਜਾਣਾ, ਮੈਂ ਕਹਤਾ ਨਹੀਂ ਜਾਣਾ ਗਾੜੀ। ਪਿੱਛੇ ਹਟ ਜਾਓ, ਪਿੱਛੇ ਜਾ ਕੇ ਬੰਦਾ ਲਾਓ, ਕਿਹਦੇ ਨਾਲ ਗੱਲ ਕਰੀਏ। ਵਾਲੀਆ ਸਾਹਿਬ, ਪਿੱਛੇ ਹਟ ਜਾਓ, ਮੈਂ ਨਾ ਵਾ ਗਲਤ ਕਰ ਰਹੇ ਜੇ।
ਫਿਰ
ਨਹੀਂ ਡੀਐਸਪੀ ਸਾਹਿਬ, ਠੀਕ ਨਹੀਂ ਹੈ, ਪਿੱਛੇ ਹਟ ਜਾਓ, ਸਾਨੂੰ ਬੰਦਾ ਲਿਆਓ, ਗੱਲ ਕਿਹਦੇ ਨਾਲ ਕਰੀਏ, ਕਿਹਦੇ ਨਾਲ ਗੱਲ ਕਰੀਏ, ਕੌਣ ਹੈ ਗੱਲ ਕਰਨ ਨੂੰ? ਪਿੱਛੇ ਹਟ ਜਾਓ, ਅਸੀਂ ਖਲੋਤੇ ਆ। ਨਹੀਂ ਨਹੀਂ, ਇਹ ਨਹੀਂ ਨਹੀਂ, ਪਿੱਛੇ ਹਟੋ,
ਕਿਹੜੀ ਗੱਲ ਹੈ? ਤੁਸੀਂ ਤਾਂ ਦਬਕੇ ਮਾਰਨ ਡਏ ਆਣ ਕੇ, ਤੁਸੀਂ ਤਾਂ ਦਬਕੇ ਮਾਰਨ ਡਏ ਆ ਕੇ।
ਇਹ ਨਹੀਂ ਠੀਕ ਹੈਗਾ। ਮੈਂ ਤਾਂ ਫੇਰ ਆਨਾ, ਮੈਂ ਫੇਰ ਆਨਾ। ਵਾਲੀਆ ਸਾਹਿਬ, ਉਹ ਕਾਕਾ ਖਲੋ ਜਾ, ਉਹ ਕਾਕਾ ਖਲੋ ਜਾ। ਮੈਂ ਨਾ ਜੇ ਲਾਠੀ ਚਾਰਜ ਦਾ ਹੁਕਮ ਦਿੰਦੇ ਲੈ ਲਾ, ਮਾਸਾ ਨਹੀਂ ਤੇਰੇ ਤੇ ਗਿਲਾ, ਚਲਾ ਲਾ। ਜੇ ਤੇਰੇ ਤੇ ਗਿਲਾ ਹੋਊ ਤੇ ਮੈਨੂੰ ਕਹਿ ਦੀ। ਫਿਰ ਇਹਨੂੰ ਕਰੀਏ ਨਾ, ਤੁਸੀਂ ਸਾਨੂੰ ਛਲ ਕਰਕੇ ਇਹ ਕੋਈ ਖੱਟ ਹੁੰਦੇ ਆ।
ਸਵੇਰ ਦਾ ਬਿਠਾਇਆ, ਕਦੋਂ ਦਾ ਡਿੱਕਣ ਡਏ ਆ, ਕਦੋਂ ਦੇ ਡਿੱਕਣ ਡਏ ਅਸੀਂ?
ਕਿਉਂ ਨਹੀਂ ਰੱਖਿਆ? ਜਵਾਬ ਦੇ ਦਿਓ ਵੀ ਮੁੱਖ ਮੰਤਰੀ ਨਹੀਂ ਮੰਨਦਾ ਸਾਡੀ ਯਾਰ। ਤੁਸੀਂ ਜਵਾਬ ਦੇ ਦਿਓ ਵੀ ਨਹੀਂ ਮੰਨਦਾ ਮੁੱਖ ਮੰਤਰੀ। ਆਹੋ, ਵੀ ਐਸਐਸਪੀ ਉੱਤੋਂ ਡਿੱਗਾ, ਨਾਨਕ ਉੱਤੋਂ ਡਿੱਗਾ ਵਾ,
ਇਹਦਾ ਬੈਠੇ ਬੈਠੇ ਰਹਿਣਾ ਸਾਰਾ ਦਿਨ, ਵਿਹਲੇ ਆਏ ਘਰੋਂ, ਕੱਲਾ ਬੰਦਾ ਆਉਂਦਾ।
ਨਾਨਕ ਉੱਤੋਂ ਡਿੱਗਾ ਵਾ ਡੀਆਈਜੀ, ਵੀ ਉਹਨੂੰ ਉਹੀ ਸ਼ੌਂਕ ਆ ਸ਼ੰਭੂ ਵਾਲਾ ਵੀ ਮੈਂ ਲਾਠੀ ਚਾਰਜ ਕਰ ਲਿਆ। ਉਹਨਾਂ ਇੱਥੇ ਆ ਕੇ ਗੱਲ ਕਰ ਲਾ। ਡੀਸੀ ਰੱਬ ਤੋਂ ਡਿੱਗੀ ਆ, ਉਹਨਾਂ ਸਾਨੂੰ ਆ ਕੇ ਦੱਸ ਦੇ ਵੀ ਕੀ ਰੌਲਾ ਵਾ। ਵੀ ਭਾਈ ਇਹੀ ਚਾਹੁੰਦੇ ਵੀ ਦੱਸ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ। ਆਹ ਠੀਕ ਆ, ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਨਦੀ ਆ। ਉਹਦੀ ਕਿਹੜੀ ਗੱਲ ਸੀ? ਹਾਂ ਹਾਂ, ਡਾਲਾ ਸਾਹਿਬ ਬੋਲੋ।
ਇਹਨੂੰ ਸ਼ੇਅਰ ਕਰਿਓ ਜੀ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ ਕਰੋ।
ਜਾਰੀ ਕਰੋ, ਜਾਰੀ ਕਰੋ।
ਪੀੜਤਾਂ ਦਾ ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ
ਇੱਥੇ ਆਏ ਹੋਇਆ ਜੀ, ਆਇਆ ਭਗਵੰਤ ਮਾਨ ਸਾਹਿਬ, ਜਿੱਥੇ ਹੜ੍ਹ ਪੀੜਤਾਂ ਲਈ ਮੁਆਵਜ਼ਾ ਵੰਡਣ ਆਏ ਆ।
ਮੁਰਦਾਬਾਦ।
ਜਿਵੇਂ ਭਿਖਾਰੀਆਂ ਨੂੰ ਭੀਖ ਦੇਈਦੀ, ਇਸ ਤਰੀਕੇ ਦੇ ਨਾਲ ਬੋਰਡ ਲਾ ਲਾ ਕੇ ਦੱਸ ਰਹੇ ਆ ਵੀ ਜਿਹਦੇ ਨਾਲ ਆਸਾਨ ਕਰ ਰਹੇ ਹੁੰਦੇ ਆ।
ਪ੍ਰਸ਼ਾਸਨ ਕਿਸਾਨਾਂ ਨਾਲ ਚੱਲਣਾ, ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨਾਲ ਗੱਲ ਕਰਨ ਵਾਲਾ ਗੁੰਡਾ ਐਸਐਸਪੀ ਡੀਆਈਜੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਹੜ੍ਹ ਪੀੜਤਾਂ ਦਾ ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਿਸਾਨਾਂ ਮਜ਼ਦੂਰਾਂ ਨਾਲ ਛਲ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਨਾਲ ਧੋਖਾਧੜੀ ਕਰਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ,
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ੍ਹ ਵੱਧਦੇ ਜਾਣੇ,
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਕਿਹਦਾ
ਚਲੋ ਕੋਈ ਨਹੀਂ, ਲੈ ਲਈਏ।
ਦੱਸਿਓ ਜੀ।
ਆ ਭਾਈ ਜੋਗਾ ਸਿੰਘ ਜੀ ਲੋਪੋਕੇ ਤੋਂ ਸਾਡਾ ਕਿਸਾਨ ਆ, ਉਹਦਾ ਮੋਬਾਈਲ ਕਿੱਥੇ ਭਰਾ ਮੁਲਾਜ਼ਮ ਨੇ ਕੱਢਿਆ, ਕਿਰਪਾ ਕਰਕੇ ਉਹ ਦੇ ਦਿਓ। ਉਹਦੇ ਕੱਪੜੇ ਵੀ ਪਾੜੇ ਆ, ਮੋਬਾਈਲ ਵੀ ਕੱਢ ਲਿਆ ਵਾ। ਅਸੀਂ ਨਹੀਂ ਚਾਹੁੰਦੇ ਵੀ ਇਹ ਬਲੇਮ ਤੁਹਾਡੇ ਤੇ ਲੱਗੇ।
ਜਦੋਂ ਅਸੀਂ ਜਾਣਾ ਹੀ ਨਹੀਂ, ਫਿਰ ਪੁਲਿਸ ਵਾਲੇ ਅਫਸਰ ਨੇ ਪੁਲਿਸ ਵਾਲੀ ਕਰਨੀ ਹੁੰਦੀ ਆ। ਭਾਵੇਂ ਤੂੰ ਜਦੋਂ ਅਸੀਂ ਨਹੀਂ ਜਾਣਾ, ਭਾਵੇਂ ਕੱਚੇ ਤਰ੍ਹਾਂ ਦੀ ਰੱਸੀ ਕਰਦੇ ਹਾਂ।
ਤੇ ਭਰਾ।